ਹਾਂਜੀ, ਸਵਾਗਤ ਹੈ ਬਾਈ ਜੀ ਆਪਣੇ YouTube channel ਤੇ। ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਜਰੂਰ ਕਰ ਲਓ ਜੇ ਤੁਸੀਂ ਨਵੇਂ ਆਏ ਹੋ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ, ਤੁਹਾਡੇ ਦਿੱਤੇ ਹੋਏ ਮੋਟੀਵੇਸ਼ਨ ਦੇ ਕਾਰਨ ਆਪਾਂ ਜਿਹੜੀਆਂ ਨੌਲੇਜਫੁੱਲ ਵੀਡੀਓ ਆ ਆਪਣੇ ਇਸ ਚੈਨਲ ਤੇ ਤੁਹਾਡੇ ਨਾਲ ਜਿਹੜੀਆਂ ਉਹ ਸ਼ੇਅਰ ਕਰਦੇ ਰਹਿੰਦੇ ਆ। ਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਨਾਲ ਫੋਲੋ ਜਰੂਰ ਕਰ ਲਿਓ ਜੀ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ ਬਿਨਾਂ ਜਿਹੜਾ ਟਾਈਮ ਵੇਸਟ ਕੀਤੇ। ਪਹਿਲਾਂ ਜਿਹੜੇ ਕੈਨੇਡਾ ਸਟੂਡੈਂਟ ਆ ਜਾਂਦੇ ਸੀ ਬਈ, ਉਹ ਇੱਥੇ ਆ ਕੇ ਕੋਈ ਵੀ ਕੰਮ ਕਰ ਲੈਂਦੇ ਸੀ, ਚਾਹੇ ਉਹ ਰੈਸਟੋਰੈਂਟਾਂ ਦੇ ਵਿੱਚ ਹੋ ਗਿਆ, ਚਾਹੇ ਉਹ ਕਿਸੇ ਵੇਅਰ ਹਾਊਸ ਦੇ ਵਿੱਚ ਕੰਮ ਹੋ ਗਿਆ, ਕਿਤੇ ਵੀ ਕੰਮ ਕਰ ਲੈਂਦੇ ਸੀਗੇ, ਹਨਾ। ਤੇ ਹੁਣ ਜਿਹੜਾ ਵਰਕ ਪਰਮਿਟ ਦਾ ਜਿਹੜਾ ਪ੍ਰੋਸੀਜਰ ਆ, ਉਹ ਬਈ ਬਦਲ ਦਿੱਤਾ ਗਿਆ ਗਵਰਨਮੈਂਟ ਦੁਆਰਾ। ਪਹਿਲਾਂ ਕੋਈ ਵੀ ਕੋਰਸ ਲੈ ਆਉਂਦੇ ਸੀ ਤੁਸੀਂ ਕਿਤੇ ਵੀ ਜਾ ਕੇ, ਤੁਸੀਂ ਆਪਦਾ ਆਰਾਮ ਨਾਲ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਸੀ, ਕੋਰਸ ਮਿਲ ਜਾਂਦਾ ਸੀ, ਹਨਾ। ਤੇ ਜ਼ਿਆਦਾਤਰ ਤੁਹਾਨੂੰ ਵੀ ਪਤਾ ਡਿਪਲੋਮੇ ਲੈ ਲੈ ਕੇ ਆਏ, ਤੇ ਜਿਹਦੇ ਕਾਰਨ ਜਨਰਲ ਲੇਬਰ ਦੀ ਬਈ ਇੱਥੇ ਕੋਈ ਥੋੜ ਨਹੀਂ ਰਹੀ। ਤੇ ਜਨਰਲ ਲੇਬਰ ਇੰਨੀ ਕੁ ਹੋ ਗਈ ਵੀ ਹੁਣ ਇੱਥੋਂ ਦੇ ਆਮ ਲੋਕਾਂ ਨੂੰ ਵੀ ਕੰਮ ਮਿਲਣੇ ਉਹ ਬੰਦ ਹੋ ਚੁੱਕੇ ਆ। ਸਿਟੀਜ਼ਨ ਆ ਉਹ ਘਰੇ ਬੈਠੇ ਆ, ਕੈਨੇਡੀਅਨ ਆ ਜਿਹੜੇ ਉਹ ਘਰੇ ਬੈਠੇ ਆ, ਜਿਹਦੇ ਕਾਰਨ ਲੋਕਾਂ ਦੇ ਵਿੱਚ ਹਫੜਾ ਦਫੜੀ ਜੀ ਪੂਰੀ ਤਰ੍ਹਾਂ ਉਹ ਮੱਚੀ ਪਈ ਆ ਬਈ ਲੋਕਾਂ ਨੂੰ। ਜਿਹੜੇ ਜ਼ਿਆਦਾਤਰ ਇੱਥੋਂ ਦੇ ਕੈਨੇਡੀਅਨ ਆ, ਸਿਟੀਜ਼ਨ ਆ, ਉਹ ਗਵਰਨਮੈਂਟ ਨੂੰ ਬਲੇਮ ਕਰ ਰਹੇ ਆ ਵੀ ਇਹਨਾਂ ਨੇ ਇਮੀਗ੍ਰੇਸ਼ਨ ਵਾਲੇ ਬੁਲਾਏ, ਤਾਂ ਕਰਕੇ ਸਾਡਾ ਜਿਹੜਾ ਇਹ ਹਾਲ ਹੋ ਗਿਆ। ਸੋ ਹੁਣ ਗਵਰਨਮੈਂਟ ਨੇ ਬਈ ਜਿਹੜਾ ਸਿਸਟਮ ਆ ਨਵਾਂ ਲਾਗੂ ਕਰਤਾ, ਉਹਦੇ ਵਿੱਚ ਇਹ ਹੈਗਾ ਵੀ ਹੁਣ ਜਿਹੜਾ ਤੁਹਾਨੂੰ ਵਰਕ ਪਰਮਿਟ, ਅੱਗੇ ਜਿਹੜਾ ਸੀਗਾ ਵੀ ਦੋ ਸਾਲ ਤੁਸੀਂ ਪੜ੍ਹਾਈ ਕਰਦੇ ਤੇ ਤੁਹਾਨੂੰ ਤਿੰਨ ਸਾਲ ਦਾ ਵਰਕ ਪਰਮਿਟ ਉਹ ਮਿਲ ਜਾਂਦਾ ਸੀ, ਪਰ ਹੁਣ ਗਵਰਨਮੈਂਟ ਨੇ ਬਈ ਇਹ ਰੂਲ ਆ ਜਿਹੜੇ ਲਾਗੂ ਕਰਤੇ ਵੀ ਹੁਣ ਜਿਹੜਾ ਵਰਕ ਪਰਮਿਟ ਆ ਉਹ ਤੁਹਾਡੇ ਕੋਰਸ ਤੇ ਡਿਪੈਂਡ ਹੋਇਆ ਕਰੂਗਾ। ਜੇ ਤਾਂ ਕੋਈ ਮਾਸਟਰ ਡਿਗਰੀ ਕਰ ਰਿਹਾ, ਚਾਹੇ ਉਹ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਜਾਂ ਗ੍ਰੈਜੂਏਸ਼ਨ ਕਰ ਰਿਹਾ, ਤਾਂ ਉਹਨੂੰ ਜਿਹੜਾ ਤਿੰਨ ਸਾਲ ਦਾ ਵਰਕ ਪਰਮਿਟ ਮਿਲਿਆ ਕਰੂਗਾ। ਤੇ ਜਿਹੜਾ ਉਹਨਾਂ ਕੋਰਸਾਂ ਨੂੰ ਇਹਨਾਂ ਨੇ ਉਹ ਪੰਜ ਭਾਗਾਂ ਦੇ ਵਿੱਚ ਵੰਡ ਦਿੱਤਾ, ਸਕਰੀਨਸ਼ਾਟ ਮੈਂ ਤੁਹਾਡੇ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿੱਤਾ ਹੈਗਾ। ਹੁਣ ਇਹਨਾਂ ਪੰਜ ਭਾਗਾਂ ਦੇ ਵਿੱਚ ਜਿਹੜਾ ਕੋਈ ਜਵਾਕ ਕੋਰਸ ਲੈ ਕੇ ਆਊਗਾ, ਉਹਨੂੰ ਵਰਕ ਪਰਮਿਟ ਮਿਲੂਗਾ। ਹੁਣ ਹਰੇਕ ਨੂੰ ਵਰਕ ਪਰਮਿਟ ਨਹੀਂ ਮਿਲੂਗਾ। ਅੱਗੇ ਤਾਂ ਕੀ ਕਰਦੇ ਸੀ ਏਜੰਟ, ਕੀ ਕਰਦੇ ਸੀ ਵੀ ਜਿਹੜੇ ਤੋਂ ਸਾਨੂੰ ਜ਼ਿਆਦਾ ਕਮਿਸ਼ਨ ਮਿਲਦਾ ਉਹਦੇ ਵਿੱਚ ਤੁਹਾਡੇ ਦਾਖਲੇ ਕਰਾ ਦਿੰਦੇ ਸੀ। ਤਿੰਨ ਤਿੰਨ ਚਾਰ ਚਾਰ ਹਜ਼ਾਰ ਡਾਲਰ ਆ ਜਿਹੜਾ ਉਹਨਾਂ ਨੂੰ ਬਾਈ ਕਮਿਸ਼ਨ ਮਿਲ ਜਾਂਦਾ ਸੀ ਉਹਨਾਂ ਦੇ ਵਿੱਚੋਂ। ਤੇ ਕੋਸ਼ਿਸ਼ ਉਹਨਾਂ ਦੀ ਇਹੀ ਹੁੰਦੀ ਸੀ ਵੀ ਕਮਿਸ਼ਨ ਵੱਧ ਤੋਂ ਵੱਧ ਲਿਆ ਜਾਵੇ, ਤੇ ਕਮਿਸ਼ਨ ਤੁਹਾਨੂੰ ਵੀ ਪਤਾ ਫਿਰ ਵੱਧ ਕੌਣ ਦੇਊ, ਉਹੀ ਦੇਊ ਜਿਹੜੀ ਦੀ ਚੀਜ਼ ਕੋਈ ਸੇਲ ਨਹੀਂ ਹੁੰਦੀ। ਅਗਲਾ ਕਹਿੰਦਾ ਯਾਰ ਜਾਂਦੇ ਚੋਰ ਦੀ ਪੱਗ ਹੀ ਸਹੀ, ਜਿੱਥੇ ਦਸ ਹਜ਼ਾਰ ਲੈਣਾ ਦਸ ਹਜ਼ਾਰ ਲਵਾਂਗੇ, ਪੰਜ ਹਜ਼ਾਰ ਏਜੰਟ ਨੂੰ ਵੀ ਦੇਣਾ ਪੈ ਗਿਆ, ਪੰਜ ਹਜ਼ਾਰ ਤਾਂ ਪੱਲੇ ਪਊਗਾ, ਸੀਟ ਤਾਂ ਨਾ ਖਾਲੀ ਰਹੂ। ਸੋ ਇਹੋ ਜਿਹੀਆਂ ਗੱਲਾਂ ਏਜੰਟ ਕਰਦੇ ਸੀਗੇ। ਪਰ ਹੁਣ ਇਹਨਾਂ ਗੱਲਾਂ ਤੇ ਧਿਆਨ ਨਾ ਦਿਓ ਜੇ ਬਾਈ ਜੀ, ਏਜੰਟਾਂ ਦੀਆਂ ਗੱਲਾਂ ਤੇ ਧਿਆਨ ਨਾ ਦਿਓ ਜੇ। ਚੈੱਕ ਕਰ ਲਿਓ ਜੇ ਆਪਦੇ ਜਿਹੜਾ ਕੋਰਸ ਤੁਹਾਨੂੰ ਮਿਲ ਰਿਹਾ ਵੀ ਉਹ ਕੋਰਸ ਤੁਹਾਨੂੰ ਵਰਕ ਪਰਮਿਟ ਦਵਾ ਰਿਹਾ ਜਾਂ ਨਹੀਂ ਦਵਾ ਰਿਹਾ। ਜੇ ਬਾਈ ਜੀ ਵਰਕ ਪਰਮਿਟ ਤੁਹਾਨੂੰ ਇੱਥੇ ਆ ਕੇ ਨਾ ਮਿਲਿਆ, ਤਾਂ ਫਿਰ ਤੁਹਾਨੂੰ ਵੀ ਪਤਾ ਬਾਈ, ਦੋ ਸਾਲ ਦੀ ਪੜ੍ਹਾਈ ਪੂਰੀ ਹੋਣ ਤੱਕ ਬੰਦਾ ਜਿਹੜਾ ਉਹ ਇੱਕ ਸਟੂਡੈਂਟ ਆ ਸੱਤਰ ਅੱਸੀ ਹਜ਼ਾਰ ਡਾਲਰ ਆਪਦਾ ਇਨਵੈਸਟ ਕਰ ਦਿੰਦਾ ਇੱਥੇ, ਤੇ ਸੱਤਰ ਅੱਸੀ ਹਜ਼ਾਰ ਡਾਲਰ ਲਾਉਣ ਤੋਂ ਬਾਅਦ ਜੇ ਤੁਹਾਨੂੰ ਵਰਕ ਪਰਮਿਟ ਹੀ ਨਾ ਮਿਲਿਆ ਤਾਂ ਤੁਹਾਨੂੰ ਜਿਹੜਾ ਉਹ ਵਾਪਸ ਹੋਣਾ ਪੈ ਜਾਊਗਾ। ਸੋ ਕੋਸ਼ਿਸ਼ ਕਰੋ ਬਾਈ ਜੀ, ਇਹਨਾਂ ਟਰੇਡਾਂ ਦੇ ਵਿੱਚ ਜਿਹੜਾ ਮੈਂ ਤੁਹਾਡੇ ਸਕਰੀਨਸ਼ਾਟ ਦੇ ਵਿੱਚ ਮੈਂਸ਼ਨ ਕੀਤਾ, ਇਹਨਾਂ ਦੇ ਵਿੱਚ ਜਿਹੜਾ ਆਪਦਾ ਕੋਈ ਕੋਰਸ ਲੈ ਕੇ ਆਇਓ ਜੇ, ਤੇ ਨਹੀਂ ਤਾਂ ਬਾਈ ਜੀ ਨਾ ਆਉਣ 'ਚ ਫਾਇਦਾ। ਸੱਤਰ ਅੱਸੀ ਹਜ਼ਾਰ ਡਾਲਰ ਦੀ ਬਾਈ ਤੁਸੀਂ ਮੈਡੀਕਲ ਦੀ ਇੰਡੀਆ ਦੇ ਵਿੱਚ ਕੋਈ ਵੀ ਪੜ੍ਹਾਈ ਹੈ ਜਿਹੜੀ ਉਹ ਕਰ ਸਕਦੇ ਆ, ਤੇ ਮੈਡੀਕਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਇੰਡੀਆ ਦੇ ਵਿੱਚ ਵੀ ਕਿਸੇ ਗੱਲ ਦੀ ਕੋਈ ਕਮੀ ਹੋਊਗੀ। ਤੇ ਕੋਸ਼ਿਸ਼ ਕਰਿਓ ਵੀ ਆਪਦਾ ਸਰਚ ਕਰਕੇ ਏਜੰਟਾਂ ਦੇ ਮਗਰ ਲੱਗ ਕੇ ਨਾ ਆਈ ਆਓ ਜੇ, ਤੇ ਨਹੀਂ ਤਾਂ ਬਾਈ ਜੀ ਜੋ ਇੱਥੋਂ ਦੇ ਹੁਣ ਦੇ ਸਟੂਡੈਂਟਾਂ ਦੇ ਹਾਲਾਤ ਆ ਤੇ ਜਿਹੜੇ ਤੁਸੀਂ ਨਵੇਂ ਆਓਗੇ ਉਹਨਾਂ ਦੇ ਹਾਲਾਤ ਬਾਈ ਜੀ ਇਦੋਂ ਵੀ ਮਾੜੇ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਮੌਤਾਂ ਦਾ ਕਾਰਨ ਕਿਤੇ ਇਹ ਨਾ ਹੋਵੇ ਵੀ ਪੰਜਾਬ ਦੇ ਵਿੱਚ ਤੁਸੀਂ ਕਹੀ ਨੇ ਵੀ ਚਿੱਟੇ ਕਾਰਨ ਮਰ ਰਿਹਾ, ਤੇ ਇਸ ਤੋਂ ਬਾਅਦ ਉਦੋਂ ਬਾਅਦ ਜ਼ਿਆਦਾ ਜਿਹੜੇ ਜਵਾਕ ਆ ਉਹ ਕੈਨੇਡਾ ਦੇ ਵੀਜ਼ੇ ਕਾਰਨ ਮਰੀ ਜਾਣ। ਸੋ ਬਹੁਤ ਬਹੁਤ ਧੰਨਵਾਦ ਜੀ।